ਹਾਂਜੀ ਸਾਥੀਓ, ਸਭ ਤੋਂ ਪਹਿਲਾਂ ਦੱਸ ਦਿਓ ਕਿ ਆਵਾਜ਼ ਕਲੀਅਰ ਹੈ ਤੇ ਵੀਡੀਓ ਕਲੀਅਰ ਹੈ? ਓਕੇ। ਸੋ ਬਹੁਤ ਹੀ ਸਤਿਕਾਰਯੋਗ ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਕੱਲ ਵੀ ਲਾਈਵ ਦੇ ਮਾਧਿਅਮ ਰਾਹੀਂ ਤੁਹਾਨੂੰ ਮੀਟਿੰਗ ਦੀ ਅਪਡੇਟ ਦਿੱਤੀ ਗਈ ਸੀ ਕਿ ਪਰਸੋਂ ਜੋ ਸੈਕਟਰੀ ਮੈਡਮ ਜੀ ਨਾਲ ਹੋਈ ਸੀ, ਤੇ ਕੱਲ ਵੱਖ-ਵੱਖ ਵਿਭਾਗਾਂ ਦੇ ਨਾਲ ਮੀਟਿੰਗ ਹੋਈ ਸੀ। ਤੇ ਅੱਜ ਸਾਥੀਓ, ਜਿਹੜਾ ਲਾਈਵ ਹੋਣ ਦਾ ਅਸਲ ਮਕਸਦ ਹੈ ਕਿ ਆਪਣੀ ਜਿਹੜੀ ਮੀਟਿੰਗ ਅੱਜ ਸਿੱਖਿਆ ਮੰਤਰੀ ਜੀ ਨਾਲ ਹੋਈ, ਕਿਉਂਕਿ ਸਾਥੀਓ, ਤੁਹਾਨੂੰ ਕੱਲ੍ਹ ਹੀ ਕਿਹਾ ਗਿਆ ਸੀ ਕਿ ਜਿਹੜੀ ਆਪਣੀ ਮੀਟਿੰਗ ਹੈ ਸਿੱਖਿਆ ਮੰਤਰੀ ਜੀ ਦੇ ਨਾਲ ਇੱਕ ਦੋ ਦਿਨਾਂ ਤੱਕ ਹੋਣੀ ਹੈ। ਸੋ ਸਾਥੀਓ, ਸਿੱਖਿਆ ਮੰਤਰੀ ਜੀ ਕੱਲ੍ਹ ਹੀ ਦੇਰ ਰਾਤ ਇੱਥੇ ਚੰਡੀਗੜ੍ਹ ਪਹੁੰਚੇ ਤੇ ਉਹਨਾਂ ਦੇ ਪਿੱਛੇ ਸਾਨੂੰ ਫੋਨ ਆਇਆ ਕਿ ਸਵੇਰੇ ਤੁਸੀਂ ਸਿੱਖਿਆ ਮੰਤਰੀ ਜੀ ਨੂੰ ਮਿਲ ਸਕਦੇ ਹੋ। ਸੋ ਸਾਥੀਓ, ਜਦੋਂ ਅਸੀਂ ਉਹਨਾਂ ਨੂੰ ਮਿਲਣ ਗਏ ਤੇ ਉਹਨਾਂ ਨੂੰ ਸਾਰੀ ਜਿਹੜੀ ਦੋ ਤਿੰਨ ਦਿਨਾਂ ਦੀ ਗੱਲਬਾਤ ਸੀ, ਉਹ ਉਹਨਾਂ ਦੇ ਅੱਗੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਸੁਣੀ, ਉਸ ਦਾ ਜਿਹੜਾ ਪੁਖਤਾ ਹੱਲ ਏ ਉਹ ਆਪਣੇ ਸਾਹਮਣੇ ਰੱਖਿਆ। ਸੋ ਸਾਥੀਓ, ਉਹੀ ਗੱਲ ਕਿ ਸਾਥੀਓ, ਜਿਹੜੀ ਕੱਲ ਤਿੰਨ ਤਰੀਕ ਨੂੰ ਨਾਟ joining ਕੇਡਰ ਨੂੰ ਆਫਰ ਲੈਟਰ ਦਿੱਤੇ ਜਾ ਰਹੇ ਨੇ, ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ, ਤੇ ਬਾਕੀ ਸਾਥੀਓ, ਜਿਹੜਾ ਆਪਣਾ ਬੈਕਲੌਗ ਦਾ ਜੋ ਰਹਿੰਦੀਆਂ ਪੋਸਟਾਂ ਨੇ ਉਨਾਹਠ ਸੌ ਚੁਰਾਨਵੇਂ, ਉਹਨਾਂ ਦੇ ਬਾਰੇ ਉਹਨਾਂ ਨੇ ਕਿਹਾ ਕਿ ਸੈਕਟਰੀ ਮੈਡਮ ਵੀ ਛੁੱਟੀਆਂ ਤੇ ਸੀ ਤੇ ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਲੀਗਲ ਲੀਗਲ ਐਡਵਾਈਜ਼ਰਾਂ ਦੀ ਸਲਾਹ ਲੈ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰੂਲਾਂ ਮੁਤਾਬਕ ਸਟੈਪ ਬਾਏ ਸਟੈਪ ਭਰਤੀ ਨੂੰ ਕੰਪਲੀਟ ਕੀਤਾ ਜਾਵੇਗਾ। ਸੋ ਸਾਥੀਓ, ਘਬਰਾਉਣ ਦੀ ਬਿਲਕੁਲ ਲੋੜ ਨਹੀਂ।
ਸਿੱਖਿਆ ਮੰਤਰੀ ਜੀ ਨੇ ਆਪਾਂ ਨੂੰ ਹਾਂ ਪੱਕੀ ਹੁੰਗਾਰਾ ਦਿੱਤਾ ਹੈ ਕਿ ਜਿਹੜਾ ਤੁਹਾਡਾ ਕੰਮ ਇਹ ਨੋਟ joining ਨੂੰ ਜੁਆਇਨ ਕਰਾਉਣ ਤੋਂ ਬਾਅਦ ਇਸ ਨੂੰ ਥੋੜ੍ਹਾ ਜਿਹਾ ਤੇਜ਼ੀ ਲਿਆਂਦੀ ਜਾਵੇਗੀ। ਸੋ ਸਾਥੀਓ, ਖੁਸ਼ੀ ਦੀ ਗੱਲ ਏ ਕਿ ਆਪਣਾ ਜਿਹੜਾ ਕੰਮ ਏ ਉਹ ਦਿਨ ਬਾ ਦਿਨ ਚੱਲ ਰਿਹਾ ਹੈ। ਪਰ ਜੇਕਰ ਸਾਥੀਓ ਕਿਤੇ ਵੀ ਆਪਾਂ ਨੂੰ ਰੁਕਾਵਟ ਆਉਂਦੀ ਏ, ਲੱਗਦਾ ਕਿ ਆਪਣਾ ਜਿਹੜਾ ਵਾਅਦਾ ਹੈ ਉਹ ਪੂਰਾ ਨਹੀਂ ਕੀਤਾ ਜਾਂਦਾ, ਤੇ ਸਾਥੀਓ ਤੁਹਾਨੂੰ ਪਤਾ ਹੀ ਏ ਕਿ ਪਹਿਲਾਂ ਆਪਾਂ ਕਿਵੇਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਸੰਘਰਸ਼ ਲੜਿਆ ਹੈ। ਤੇ ਸਾਥੀਓ, ਤਿਆਰ ਬਰ ਤਿਆਰ ਰਹਿਣਾ ਕਿ ਜਦੋਂ ਵੀ ਆਪਣੇ ਨਾਲ ਜੇ ਕੋਈ ਵਾਅਦਾ ਖਿਲਾਫੀ ਕੀਤੀ ਜਾਂਦੀ ਏ ਤੇ ਆਪਾਂ ਆਪਣੀਆਂ ਮੰਗਾਂ ਨੂੰ ਪੂਰਾ ਕਰਾਉਣ ਦੇ ਲਈ ਸੰਘਰਸ਼ ਦੇ ਰਾਹ ਤੇ ਵੀ ਉਤਰਾਂਗੇ। ਸੋ ਸਾਥੀਓ, ਸਾਡੇ ਵੱਲੋਂ ਦਿਨ ਰਾਤ ਇੱਕ ਕਰਕੇ ਤਨ ਮਨ ਧਨ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਬਹੁਤ ਖੂਬਸੂਰਤ ਸ਼ਾਇਰ ਨੇ ਲਾਈਨਾਂ ਲਿਖੀਆਂ ਨੇ, ਤੂੰ ਆਪਣੇ ਕਰ ਫਰਜ਼ ਮੁਕੰਮਲ, ਤੂੰ ਆਪਣੇ ਕਰ ਫਰਜ਼ ਮੁਕੰਮਲ, ਬਾਕੀ ਸਾਰੀ ਮਰਜ਼ੀ ਮਾਲਕ ਦੀ ਏ। ਤੂੰ ਕਰ ਆਪਣੇ ਫਰਜ਼ ਮੁਕੰਮਲ, ਬਾਕੀ ਸਾਰੀ ਮਰਜ਼ੀ ਮਾਲਕ ਦੀ ਏ। ਆਪਣੀ ਥਾਂ ਤੇ ਤੂੰ ਪੂਰਾ ਰਹਿ, ਕਦੇ ਆਉਣੀ ਵਾਰੀ ਤੇਰੀ, ਬਾਕੀ ਮਰਜ਼ੀ ਮਾਲਕ ਦੀ ਏ। ਸੋ ਸਾਥੀਓ, ਤੁਹਾਨੂੰ ਅੱਜ ਜਿਹੜੀ ਸੱਚੀ ਗੱਲ ਦੱਸੀਏ ਕਿ ਸਵੇਰ ਦੇ ਅਸੀਂ ਮੀਟਿੰਗ ਕਰਨ ਗਏ ਹੋਏ ਸੀ, ਹੁਣ ਅੱਧੇ ਪੌਣੇ ਘੰਟੇ ਪਹਿਲਾਂ ਮੀਟਿੰਗ ਹੋਈ ਏ ਤੇ ਸਵੇਰ ਦੀ ਰੋਟੀ ਅਸੀਂ ਹੁਣ ਖਾ ਕੇ ਉੱਠੇ ਹਾਂ। ਸਾਥੀਓ, ਅਸੀਂ ਚਾਹੁੰਦੇ ਹਾਂ ਜਿਵੇਂ ਅਸੀਂ ਦਿਨ ਰਾਤ ਇੱਕ ਕਰਕੇ ਵਰਕ ਕਰ ਰਹੇ ਹਾਂ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਆਪਾਂ ਇਸ ਭਰਤੀ ਨੂੰ ਪੂਰਾ ਕਰਾਉਣ ਦੇ ਲਈ ਤਨ ਮਨ ਧਨ ਦੇ ਨਾਲ ਇਸ ਦੇ ਵਿੱਚ ਸੇਵਾ ਪਾਈਏ। ਸੋ ਸਾਥੀਓ, ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਸ ਭਰਤੀ ਨੂੰ ਕੰਪਲੀਟ ਕਰਾਉਣ ਦੇ ਵਿੱਚ ਆਪਣਾ ਫਰਜ਼ ਨਿਭਾਇਆ। ਸੋ ਸਾਥੀਓ, ਬਾਕੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਇਹਨਾਂ ਸਾਰੀਆਂ ਗੱਲਾਂ ਦੇ ਨਾਲ। ਧੰਨਵਾਦ ਜੀ। ਤੇ ਇਹ ਸਾਥੀਓ, ਵੱਧ ਤੋਂ ਵੱਧ ਲਿੰਕ ਸ਼ੇਅਰ ਕਰੋ ਤਾਂ ਜੋ ਤੁਹਾਨੂੰ ਹਰ ਸਮੇਂ ਅਪਡੇਟ ਦਿੱਤੀ ਜਾਵੇ ਤੇ ਸਬਸਕ੍ਰਾਈਬ ਇਸ ਚੈਨਲ ਨੂੰ ਕਰ ਲਓ। ਸੋ ਸਾਥੀਓ, ਧੰਨਵਾਦ ਜੀ।